ਹੌਲੀ ਹੌਲੀ ਉਹ ਤੁਰੀ। ਉਹਨੇ ਆਉਂਦੇ ਫੜਦੇ ਤੇ ਉਹਨੇ ਦਾ ਤੇਲ ਪੈ ਜਾਂਦਾ। ਦੋ ਡਰਮ ਪਹਿਲਾਂ ਮੁੱਕ ਗਏ, 4 ਦਿਨ ਹੋ ਗਏ ਐਂ ਢੋਈ ਜਾਂਦੇ। 6500 ਦਾ ਨਿੱਤ ਲੈ ਜਾਂਦੇ, 6500 ਦਾ ਖਾ ਜਾਂਦਾ ਚੋਬਰ। ਜਸਵੰਤ ਦੀ ਆ ਪੱਲੜ ਹੀ ਪਾਈ ਫਿਰਦੇ ਯਾਰ ਤੇਰੇ ਯਾਰ, ਪਾਸੇ ਮੱਛਰਦਾਨੀ ਜਿਹੀ ਲਾ ਕੇ ਪੱਲੜ। ਠੀਕ ਹੈ ਯਾਰ ਕੰਮ ਤੁਹਾਡਾ ਜਮਾਂ। ਜੇ ਆਹ ਚੀਜ਼ਾਂ ਦੇਖ ਕੇ ਤਾਂ ਕੋਈ ਫਾਇਦਾ ਨਹੀਂ ਲੱਗਦਾ ਇੱਥੇ। ਨਿੱਤ ਬਲੇਡ ਟੁੱਟਦਾ ਨਿੱਤ। ਆਹ ਕੰਮ ਵੀ ਹੋ ਜਾਂਦੇ ਨੇ ਮਿੱਤਰੋ। ਇੱਥੇ ਮੈਂ ਲਿਆਇਆ ਸੀ, ਉਹ ਫਿੰਗਰ ਟੁੱਟੀ ਪਈ ਸੀ ਉਹ ਪਿੱਛੇ। ਦੋ ਟੁੱਟੀਆਂ ਆਹ ਚੜ ਗਿਆ ਵਿੱਚ। ਪਹਿਲਾਂ ਇੱਟਾਂ ਰੋੜੇ ਸੀ, ਘਰ ਸੀ ਇੱਥੇ ਨੇੜੇ। ਆਹ ਦੇਖੋ, ਦੋ ਟੁੱਟੀਆਂ, ਘੰਟਾ ਡੇਢ ਮਰ ਜਾਣਾ, ਕਿਉਂਕਿ ਫਿੰਗਰਾਂ ਪਹਿਲਾਂ ਵੀ ਟੁੱਟੀਆਂ ਹੀ ਪਾ ਦਿੱਤੀਆਂ, ਇੱਕ ਹੀ ਰਹਿ ਗਈ। ਇਹ ਹਿਸਾਬ ਨਾਲ ਫਿੰਗਰਾਂ ਵੀ ਆਪਾਂ ਨੂੰ ਬਰਾੜ ਸਾਹਿਬ 10 12 ਚਾਹੀਦੀਆਂ।
ਹੋਰ ਉਹਦਾ ਮੈਂ ਘਰੇ ਆਖੀ ਗਿਆ ਫਿਰ।
ਹੋਰ ਫਿੰਗਰਾਂ ਫਿਰ ਆਪਾਂ ਨੂੰ ਪਤਾ ਨਹੀਂ ਸੀ ਇੰਨੀਆਂ ਟੁੱਟਣੀਆਂ। ਮੁੱਢੀਆਂ ਬਾਹਲੀਆਂ ਨਾ ਵਾਹਣ ਚ ਯਾਰ, ਮੁੱਢੀਆਂ ਹੀ ਸ਼ੱਕੀ ਕਰੀ ਆਉਂਦੀਆਂ। ਸਟੈਪ ਨਵੀਂ ਬਣਾ ਕੇ ਲਿਆਂਦੀ ਸਾਰੀ ਆਹ ਪੱਤੀ ਪੁੱਤੀ ਸਣੇ, ਤੇ ਆਹ ਲਾਈ ਪਈ ਹੈ ਖੂੰਜੇ ਤੇ, ਟਰਾਲੀ 100 ਹੋਈ ਹੋਣੀ। ਅਗਲਾ ਕਹਿ ਦੂਗਾ ਨਾ ਵੀ ਐਂ, ਪਰ ਨਾਲ ਨਾਲ ਬਈ ਉਹਨੇ ਨੁਕਸਾਨ ਵੀ ਪਈ ਪਈ ਜਾਂਦੇ ਨਾ। ਇਹਦੇ 'ਚ ਬਲੇਡ ਆਹ ਵੀ ਟੁੱਟੇ ਪਏ, ਦੋ ਇਹਦੇ 'ਚ ਟੁੱਟੇ ਪਏ ਆਹ ਭਾਈ। ਉਦੋਂ ਬਾਅਦ ਅੱਧੇ ਘੰਟੇ ਬਾਅਦ ਇਹਦੇ 'ਚ ਟੁੱਟ ਗਿਆ। ਚੱਲ ਆ ਜਾ ਤੁਰ ਕੇ।
ਲਿਆ ਮੋਟਰਸਾਈਕਲ ਉਧਰ ਲੰਘਾਂਗੇ।
ਉਹ ਟੁੱਟਿਆ ਪਿਆ ਬਲੇਡ, ਤਾਂ ਚੜ ਗਿਆ।
ਹੋਰ ਵੱਧ ਤਾਂ ਰੱਖਣੀਆਂ ਹੀ ਫਿਰ ਆਪਾਂ। ਹਾਂ,
ਭੈਣ ਅੱਜ ਇਹ ਵੀ ਤੂੰ ਨਾ ਸੁਣਾਦਾ ਕੂਲਿਪ ਦਾ।
ਦੋ ਪੁੜੀਆਂ ਨੂੰ ਕਹਿ ਦੇ ਵੀ ਦੋ ਪੁੜੀਆਂ ਦੇ ਦੇ ਬਸ।
ਕੁੱਲ ਕੁੱਲ।
ਹੁਣ ਸਮਝਾ ਤਾਂ ਦੇ ਮਾੜਾ ਜਿਹਾ, ਕਿਹੜੀ ਹੁੰਦੀ ਏ।
ਕੂਲਿਪ, ਕੂਲਿਪ, ਚੈਣੀ ਫੈਣੀ ਬੋਲਦੀ ਕੂਲਿਪ।
ਚੱਲ ਆਜੋ, ਮੈਂ ਤੁਹਾਨੂੰ ਫਿਰ ਟਰਾਲੀ ਤੋਂ ਖਾਲੀ ਹੈ ਫਿਰ ਲੈ ਗਏ ਤੈਨੂੰ ਆ ਜਾਵਾਂ।
ਹਾਂ, ਤੂੰ ਤਾਂ ਨਸ਼ੇ ਨਵੇਂ ਹੀ ਕੱਢਦਾ ਯਾਰ ਰਾਜਾ।
ਤੂੰ ਜਾ ਫਿਰ, ਤੂੰ ਹੀ ਲਿਆ ਬਾਗੀ ਬਾਬਾ।
ਹੈਂ ਰਾਜੇ, ਇਹਦਾ ਕੀ ਕਾਰਨ ਬਈ ਕੂਲਿਪ ਅੱਜ ਕਿੱਧਰੋਂ ਜ਼ਿਆਦਾ ਆ ਗਈ?
ਹੂੰ। ਉਹ ਨਾ ਕੂਲਿਪ ਭਰਾਵਾ ਛਾਲੇ ਹੋਏ ਪਿਆ, ਮੂੰਹ ਉੱਠਿਆ ਪਿਆ ਸਾਰਾ।
ਦੋ ਤਿੰਨ
ਤੇ ਉਹਦੇ ਨਾਲ ਸੈੱਟ ਹੋ ਜਾਊਗਾ ਮੂੰਹ?
ਦੋ तो सौ रुपया लिया दी,
ਉਹਦੇ ਨਾਲ ਠੰਡੀ ਹੁੰਦੀ ਨਾ ਉਹ।
ਅੱਛਾ, ਮੂੰਹ 'ਚ ਛਾਲੇ ਤੇ ਕੂਲਿਪ ਨਾਲ ਹਟ ਜਾਣਗੇ।
तीन तीन लिया दी। नहीं नहीं, सगनू घरे पकड़ दे छोरा को घरे दे दे हर वो और के।
ਠੀਕ ਹੈ ਯਾਰ। ਹੂੰ ਹੂੰ ਧੂੜਾਂ ਵਿੱਚ ਧੂੜ ਹੋਣਾ ਪੁੱਤ ਜੱਟਾਂ ਦਾ ਕਹਿੰਦਾ ਸ਼ੌਂਕ ਹੀ ਹੁੰਦਾ ਹੈ। ਲੈ ਵੀ ਸੱਜਣ ਪਿਆਰਿਓ, ਆ ਗਈ ਰੌਲ, ਆਪਣੀ ਵਾਰੀ ਆ ਗਈ ਜਾਣੀ। ਤੇ ਹੁਣ ਬੈਠਣਾ ਪੈਣਾ 2-3 ਘੰਟੇ। 9:30 9:45 ਹੋਏ ਆ ਤੇ 12 ਕੁ ਤਾਈਂ ਚਲਾਵਾਂਗੇ ਮਸ਼ੀਨ। ਇਦੋਂ ਬਾਅਦ 3, 2 ਤੇ 2 4, 5 ਵਿੱਘੇ ਪਏ ਆ ਹਜੇ, ਤੇ ਪੰਜੇ ਵਿੱਘੇ ਚੱਕਣੇ ਆ, ਜਾਣੀ 6 ਕੇ 7 ਟਰਾਲੀਆਂ ਬਣ ਜਾਣਗੀਆਂ ਪੰਜਾਂ ਚੋਂ। ਤੇ ਡਰਾਈਵਰ ਵਿਚਾਰਾ ਦਾ ਯਾਰ ਬਾਹਲਾ ਨੀਂਦਰਾ ਹੋਇਆ ਪਿਆ, ਸੌਣਾ ਮੈਂ ਤੇ ਇਹਨੂੰ ਸੌਣੇ ਆ ਵਿਚਾਰੇ ਨੂੰ, ਨੀਂਦਰਾ ਨਹੀਂ ਕੱਟਿਆ ਜਾਂਦਾ ਗਾ।
ਦੋਵੇਂ ਸੁੱਤੇ ਪਏ ਆ ਤਾਂ ਮੌਜ ਨਾਲ। 11:30 ਹੋਣ ਵਾਲੇ ਆ। ਅਜੇ ਟਰਾਲੀਆਂ ਤਿੰਨ ਭਰਨੀਆਂ ਇਹ ਤੋਂ ਬਾਅਦ। ਨਹੀਂ ਬਸ ਅੱਜ ਆਏ ਆ ਵੀ ਖਿੱਚ ਕੇ ਕੰਮ।
ਕਣਕ ਮੈਂ 1.5 ਮਹੀਨੋਂ ਪਹਿਲਾਂ ਬੰਦ ਕਰਿਓ।
ਅੱਛਾ।
ਅਬ ਨਰਮੋ ਬੀਜਾਂਗੇ ਨਾ ਪੂਰਾ ਅੱਛਾ ਅੱਛਾ ਕਿ ਬਰੇੜਾ ਵਗਾ ਦੇਣਾ, ਫਿਰ 2 ਮਹੀਨਾ ਤੱਕ ਨਰਮਾ ਪਾਣੀ ਕੋਨ ਦੇਵਾਂ।
ਹਾਂ, ਤਾਂ ਹੀ ਅੱਗੇ ਮੈਂ ਦੇਖੀ ਜਾਂਦਾ ਸੀ ਇੱਥੇ ਤੇ ਤੁਹਾਡੇ ਕਿਆਰੇ ਭਰ ਭਰ ਵੱਟਾਂ ਟੁੱਟਣ ਨੂੰ ਕਰ ਦਿੰਦੇ, ਫੁੱਲ ਭਰ ਕੇ ਕਰਦੇ ਆ ਰੌਣੀ ਹੈ।
ਹਾਂ ਹਾਂ, ਮਾਰ ਫੁੱਲ ਰੂਣੀ ਐਨ ਟਿਕਾ ਕੇ ਕਰਾਏ।
ਚੰਗੀ ਗੱਲ ਆ। ਕਿੰਨਾ ਵਾਹ ਲਾ ਮੋਟਰ ਫਿਰ?
ਮੋਟਰ ਮਾਰ ਕੇ ਦੋ ਮੋਟਰ, ਇੱਕ तो मोनो बुलाए, एक समरसीबल है।
ਅੱਛਾ,
6 घंटा चलेगी, 6 घंटा में 2.5 बीघा लगा देगी।
2.5 ਵਿੱਘੇ ਲਾ ਦਿੰਦੇ ਰੋਜ਼ ਦੇ ਹੈਂ।
हाँ, 2.5 बीघा लगा दिया आज मैंने।
6 ਘੰਟੇ ਆਉਂਦੀ ਲਾਈਟ?
हाँ, 6 घंटा है आज मार चौथो दिन है यार।
ਚੌਥਾ।
10 10 बीघा जमीन है, आज लाग जाएगी।
ਚਲੋ ਵਧੀਆ।
मुकेश कहते तूड़ी बढ़ाई नहीं।
ਹਾਂ ਹਾਂ, ਆਪਾਂ ਹੀ ਬਣਾਈ ਆ।
मुकेश भाई है मेरे काकू है, सागी हो।
ਠੀਕ ਆ, ਠੀਕ। ਬੰਦੇ ਆਪਣੇ ਸੁੱਤੇ ਪਏ ਆ ਤੇ ਟਰਾਲੀ ਕੱਢਣ ਵਾਲੇ ਹੀ ਵੱਟ ਦੇ ਨੇੜੇ ਕੱਢ ਗਏ। ਤੇ ਹੁਣ ਰੱਬ ਨੂੰ ਪਤਾ ਵੀ ਸਹੀ ਪੈ ਗਈ ਕਿ ਨਹੀਂ। ਤੋਬਰਾ ਤਾਂ ਪੈ ਗਿਆ। ਉਹ ਵਾਹ ਯਾਰ, ਬੜਾ ਕਿਸਮਤ ਨੇ ਸਾਥ ਦਿੱਤਾ ਯਾਰ। ਆਹ ਹੁੱਕ ਦਾ ਨਹੀਂ ਮੈਨੂੰ ਸੀਗਾ, ਤੋਬਰਾ ਬਾਹਲਾ ਟਾਇਟ ਆ ਜੇ। ਤੋਬਰਾ ਦੇਖੋ ਵੀ ਇੰਚੀ ਵੀ ਥਾਂ ਨਹੀਂ, ਜਦੋਂ ਪਾਉਣੇ ਹੁੰਦੇ ਨਾ ਮਾੜਾ ਜਿਹਾ ਆਂੜਾ ਹੋਵੇ ਤਾਂ ਜਾਮ ਹੋ ਜਾਂਦਾ। ਆਹ ਤਾਂ ਨਿਆਰਾ ਹੀ ਆ ਗਿਆ ਜਮਾਂ ਯਾਰ। ਮੈਂ ਕਿਹਾ ਕਾਹਨੂੰ ਉਠਾਉਣੇ ਆ ਉਹ, ਤੇ ਬੜੀ ਟਰਾਲੀ ਪਈ। ਉਹ ਦੂਜੀ ਟਰਾਲੀ ਪੈ ਜਾਂਦੀ ਆਮ ਹੀ, ਉਹਦਾ ਨਾ ਮੋਰਾ ਖੁੱਲਾ, ਇਹਦਾ ਮੋਰਾ ਦਾ ਜਿਹੜਾ ਤੋਬਰਾ ਬਹੁਤ ਔਖਾ ਪੈਂਦਾ। ਪਰ ਮੈਂ ਬਸ ਉਹ ਟਰਾਲੀ ਕੱਢ ਕੇ ਸਿੱਧੀ ਲਿਆ ਕੇ ਬੈਕ ਲਾਈ। ਤੇ ਇੱਕ ਆਪਦੀ ਆਪ ਤੇ ਕੌਨਫੀਡੈਂਸ ਇੰਨਾ ਹੈ ਨਹੀਂ ਸੀ, ਤਾਂ ਹੀ ਪਹਿਲਾਂ ਕੈਮਰਾ ਔਨ ਨਹੀਂ ਕਰਿਆ। 12:30 ਹੋ ਗਏ, ਘੰਟੇ 'ਚ ਟਰਾਲੀ ਭਰੀ ਆ, 40 45 ਮਿੰਟ। ਬੜਾ ਮਾੜਾ ਲਾਂਗਾ, ਤਾਂ ਹੀ ਇਹਨੂੰ ਰਾਤ ਨੂੰ ਲੱਗਿਆ ਵੀ ਦਿਨ ਕਾਹਨੂੰ ਮਾਰਨਾ, ਰਾਤ ਨੂੰ ਚੱਲ ਬੰਦਾ ਹੌਲੀ ਹੌਲੀ ਲੱਗਿਆ ਰਹਿੰਦਾ। 1:30 ਵੱਜ ਗਏ ਬਾਬੇ, ਮਸਾਂ ਪੂਰਾ ਲਾਇਆ। 1:30 ਵੱਜ ਗਿਆ ਮਿੱਤਰੋ, ਤੇ 11:40 ਤੇ ਲਾਈ ਸੀ, 12:40, ਇੱਕ 2 ਘੰਟਿਆਂ ਨੂੰ ਲੱਗ ਗਏ ਦੋ ਟਰਾਲੀਆਂ ਦਾ। ਲਾਣ ਬੜਾ ਮਾੜਾ ਸੀ, ਚੱਕਣਾ ਵੀ ਪੈਣਾ ਸੀ। ਲਿਹਾਜ਼ ਵਾਲੇ ਬੰਦੇ ਦਾ ਹੀ ਬਾਕੀ ਸਾਰਾ ਚੱਕਿਆ ਤੇ ਫਿਰ ਇਹ ਦੋ ਵੀ ਚੱਕਣੇ ਬਣੇ। ਲਾਣ ਦਾ ਤਾਂ ਜਮਾਂ ਹੀ ਸੱਤਿਆਨਾਸ਼ ਸੀ। ਮਸਾਂ ਸਲੋ ਰੇਸ ਤੇ ਭਰਿਆ ਸਾਰਾ, ਖਾਲੀ ਹੁਣ ਟਰੈਕਟਰ ਚੱਲੀ ਗਿਆ ਆਉਂਦਾ। ਚੜਾਈ ਦੇਖ ਯਾਰ ਤੂੰ।
ਤੁਸੀਂ ਪੂਰੀ ਚੜ੍ਹਾਈ ਨਾਲ ਵੇਚਣ ਜਾਂਦੇ ਆ, ਅਸੀਂ ਤਾਂ ਉਵੇਂ ਮਿੱਟੀ ਦੇ ਲਿਬੜੇ ਤੁਰ ਜਾਈਦਾ।
आज बाजार जाके आवांगे।
ਹਾਂ ਹਾਂ, ਅੱਜ ਤਾਂ ਮਹਿੰਗਾ ਕਰੇਗਾ ਬਾਜ਼ਾਰ।
आ जा, चल जा, आ जाएंगे।
ਨਹੀਂ ਨਹੀਂ, ਅਸੀਂ ਤਾਂ ਉਹ ਨਹੀਂ ਆਉਂਦੇ ਫੇਰ ਵਿਹਲੇ ਕਹਿੰਦੇ। ਮੇਰੀ ਗੱਲ ਸੁਣੀ, ਉਹਦੇ 'ਚ ਕਿਵੇਂ ਚੜਾਈਏ? ਉਹ
ਉੱਥੇ ਕੰਪਲੇਨ ਵਾਲਾ ਖਾਤਾ ਉੱਥੇ ਬਾਹਰ ਦੇ।
ਚੜ੍ਹਦੀ ਨਹੀਂ ਇਧਰੋਂ, ਇੱਧਰ ਝੋਨਾ ਵੀ ਉਹਨੇ ਬੀਜ ਤਾਂ ਨਰਮਾ। ਠੀਕ ਹੈ ਯਾਰ, ਰੋਹ ਆ ਮੁੰਡੇ ਦਾ ਲਿਆ ਤੂੰ, ਕੋਈ ਨਹੀਂ ਦਾਬਣਾ ਹੀ ਹੈਗੇ ਆ। ਕਾਰ ਵਾਲੇ ਦੇ ਪੂਰਾ ਗਲ ਪੈਂਦਾ। ਠੀਕ ਹੈ ਯਾਰ, ਅਸੀਂ ਹੱਥ ਚੱਕੀ ਜਾਂਦੇ ਉਹਨੂੰ ਤਾਂ ਵੀ ਲਈ ਆਉਂਦਾ ਉਹ। ਕੁੜੇ ਉਹ ਉੱਥੋਂ ਚੜ ਜੂਗੀ, ਉਹ ਉੱਥੋਂ। ਵੇਣੇ ਅੱਜ ਜ਼ੋਰ ਫਾਰਮ ਟਰੱਕ ਦਾ। ਐ ਕੀ ਤਾਂ ਟਰਾਲੀ ਪੂਰਾ ਜੰਪ ਲੈਂਦੀ ਆ। ਮਸ਼ੀਨ ਆਏ ਨੂੰ ਆਊ ਖਾਲੀ ਨਹੀਂ, ਵੱਟਾਂ ਜਾਗਦੀ ਆਊਗੀ। ਲੈ ਵੀ ਕਹਿੰਦੇ ਖਾਲੀ ਜਮਾਂ ਦੂਜੀ ਚੜਾਈ ਚੜਾਉਣਾ ਪਊਗਾ। ਉਹਨੇ ਲੋ ਲਾ ਲਾ ਲਏ ਚੋਬਰ ਨੇ, ਖੜਮੀ ਆ ਜਮਾਂ। ਆਰਾਮ ਨਾਲ ਚੜਾਈ ਉਹਨੂੰ ਕਹ ਆਪਣੀ ਉਹ ਨਾ ਲੱਗ ਜੇ ਮਗਰ ਮੂਹਰੇ ਉੱਚੀ ਹੋਈ ਤਾਂ। ਹੈਲੋ, ਇੱਧਰ ਹੌਲੀ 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 ਚੱਲ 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 ਜਾਣ ਦੇ। ਲੈ ਠੀਕ ਹੈ ਯਾਰ, ਐਵੇਂ ਟੈਨਸ਼ਨ ਲਈ ਜਾਂਦੇ ਬਸ। ਉਹ ਉੱਥੇ ਲੈ ਚੱਲ। ਜਸਵੰਤ ਦੀ ਆ ਪੱਲੜ ਹੀ ਪਾਈ ਫਿਰਦੇ ਯਾਰ ਤੇਰੇ ਯਾਰ, ਪਾਸੇ ਮੱਛਰਦਾਨੀ ਜਿਹੀ ਲਾ ਕੇ ਪੱਲੜ। ਠੀਕ ਹੈ ਯਾਰ, ਕੰਮ ਤੁਹਾਡਾ ਜਮਾਂ ਵਧੀਆ ਚੱਲੀ ਜਾਂਦੀ ਆ ਉਹ, ਕੁਛ ਨੀ ਟੈਨਸ਼ਨ ਲੈਣ ਦੀ ਲੋੜ ਲੈ। ਆਹ Tractor ਦਾ ਬਹੁਤ ਫੈਨ ਆ ਮੈਂ, 575 ਨਵੇਂ ਮਾਡਲ, ਪਤਾ ਨੀ ਕਿੱਥੇ ਚੱਲੂਗੀ ਹੁਣ, ਵੇਖਣ ਵਾਲਾ ਜੀ। ਆਪਣੇ ਨਾਲ ਤਾਂ ਮਹਿੰਗਾ ਹੈਗਾ ਫਿਰ ਹਨਾ। ਜੇ ਆਹ ਚੀਜ਼ਾਂ ਦੇਖ ਕੇ ਤਾਂ ਕੋਈ ਫਾਇਦਾ ਨਹੀਂ ਲੱਗਦਾ ਇੱਥੇ। ਨਿੱਤ ਬਲੇਡ ਟੁੱਟਦਾ, ਨਿੱਤ ਵਿੱਚੋਂ ਬਲੇਡ ਲੱਗੀ ਜਾਂਦਾ, ਇੱਟਾਂ ਰੋੜੇ ਬੁਰੇ ਹਾਲ ਆ। ਸਾਰਾ ਰਿਜ਼ਲਟ ਤੁਹਾਨੂੰ ਦੱਸਾਂਗੇ, ਕਿੰਨੇ ਦਾ ਨੁਕਸਾਨ ਹੁੰਦਾ, ਕੀ ਬਚਤ ਹੁੰਦੀ ਹੈ, ਕੀ ਵਟਤ ਹੁੰਦੀ ਹੈ, ਆਪਣਾ ਬਲੇਡ ਕਿੰਨੇ ਉੱਡ ਗਏ, ਕੀ ਸਿਸਟਮ ਹੈ। ਇਹੋ ਜਿਹੀਆਂ ਥਾਵਾਂ ਤੇ 8-7 ਬਲੇਡ ਕੰਡਮ ਹੋ ਗਏ ਹੁਣ, ਸਮਝ ਨਹੀਂ ਆਈ ਕੀ ਆਇਆ। ਲੈ ਵੇ, ਜਿੱਥੇ ਪਿਛਲੇ ਸਾਲ ਪਹਿਲਾਂ ਟਰਾਲੀ ਆਪਾਂ ਭਰੀ, ਇੱਥੋਂ ਸੀਜ਼ਨ ਦੀ ਸ਼ੁਰੂਆਤ ਹੋਈ, ਇੱਥੇ ਆਪਾਂ ਐਂਡ ਕਰ ਰਹੇ ਹਾਂ ਅੱਜ। ਦੋ ਦੋ ਕਰਾ ਪਾ ਦੇ ਮਿੱਤਰਾ, ਗਿੜਦਾ ਹੀ ਪਿਆ ਪਵੇ ਇੱਥੇ ਹੁਣ। 10 ਵੱਜ ਗਏ ਤੇ 4 ਵਜੇ ਚੱਕ ਕੇ ਜਾਣਾ। 2:30 ਵਜੇ ਆਏ ਆ ਬਾਬੇ ਟਿਕਾਣੇ ਤੇ, ਪੂਰੇ 2:30 ਵਜੇ। ਡਾ ਕੇ ਗੱਡੀ ਉਦਾਂ ਹੀ ਲੱਗ ਗਈ ਅੱਜ ਤਾਂ ਜਮਾਂ। ਬਸ ਉਹ ਪਲੱਗ ਤੋਂ ਸੁਬਾਹ ਹਵਾ ਵੱਜ ਜੂਗੀ। ਸੁਬਾਹ ਤਾਂ ਹੋਈ ਪਈ ਆ 2 ਘੰਟਿਆਂ ਨੂੰ। 2:30 ਵੱਜ ਗਏ, ਇੰਦੇ ਕਰਦੇ ਨੂੰ 3, 3:15 ਹੀ ਹੋ ਜਾਣੇ।
ਪਾਣੀ ਕੱਢਣ ਵਾਸਤੇ ਹੈ।
ਇਹ ਬਣਾਇਆ ਕਿਵੇਂ ਆ
ਹੁਣ ਬਣਾ ਦੂ ਯਾਰ ਤੈਨੂੰ ਪਾਈਪ ਲਿਆ ਕੱਲ ਵੜੇ ਤੇ ਮੈਂ ਤੈਨੂੰ ਦੇ ਦੂਗਾ ਯਾਰ।
ਯਾਰ? ਆਹ ਦੇਸੀ ਨਾਲ ਕਾ ਵਧੀਆ ਯਾਰ। ਹੈ ਓਏ।
ਬਣਾ ਬਣਾਈ ਨਹੀਂ ਇੱਥੇ ਕੱਲ ਵਾਲਾ, ਇੱਥੇ ਦੁਕਾਨ ਹੈ, ਬਣਾ ਬਣਾ ਕੇ ਦਿੰਦੇ ਆ।
ਹਾਂ, ਦੇ ਦਿੰਦਾ ਹੈ। ਹੈਂ, ਕਿੰਨੇ?
900 ਰੁਪਏ ਦੀ।
200 ਦੀ ਨਾ, 900, 900 ਆਨੇ ਬਾਹਰ ਚ ਤਾਂ ਇਹ ਲਈ ਆਉਂਦਾ ਬਾਈ।
900 ਲੱਗਦਾ ਹੈ, ਬਣਾ ਕੇ ਦੇ ਦਿੰਦਾ ਅਗਲਾ। 900।
36 30 ਆ, ਪਤਾ ਨਹੀਂ 56 20 ਆ, 36 30 ਆ। ਜਾਨ ਦੇ ਕੇ ਨਿਕਲਦੀ ਤੁਸੀਂ ਲਾਈ ਗੜਾ ਯਾਰ। ਲਾ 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 ਦੇ। ਸੰਗ ਗਿਆ ਯਾਰ ਬੰਦਾ, ਤੁਰਦਾ ਹੀ ਨਹੀਂ Tractor ਜਾ ਯਾਰ। ਤੁਹਾਨੂੰ ਵਿਖਾ ਦਿੰਦਾ, ਉਧਰ ਨੂੰ ਜਾਊਗਾ। ਭਾਵੇਂ ਵਾਲਾ ਭਿਆਉਂਦਾ ਉਹ ਬੰਦਾ। ਲੈ, ਪਤਾ ਨਹੀਂ ਕਿਹੜਾ ਗੇਅਰ ਲਾਇਆ। ਇਹੀ ਲੈਣ ਦੇ ਮੈਨੂੰ ਸਾਰ ਕੇ ਕੋਈ ਨਾ। ਰਾਜੂ ਪਾਣੀ ਕੀ ਜਾਣਾ। ਇਹ 700 ਚਾਹੁੰਦੇ ਆਪਾਂ ਨੂੰ ਮਾਰ ਦਿਓ ਤੇ 700 ਦਾ ਆਪਾਂ ਤਾਂ ਵਾਹਲਾ ਤੇਲ ਖਾਣਾ ਸੀ। ਉੱਠਦੇ ਨੀ Tractor ਯਾਰ ਨਾ। ਲੈ, 6500 ਦਾ ਡੀਜ਼ਲ ਲਿਆਂਦਾ ਉੱਤੇ ਇਹਦੇ।
ਤਿਆਰ ਹੋਈਆਂ ਇਹਨਾਂ ਦੀਆਂ, ਤੈਨੂੰ ਕੀ ਪਤਾ ਲਾਂਗਾ ਮਾੜਾ। ਖੜ ਜਾ ਫਿਰ, ਫੇਰ ਕਰਦੇ ਆਂ ਗੱਲ।
ਹੈਂ ਓਏ, ਆਪਾਂ 2-3 ਦਿਨ ਐਂ ਕਰਦੇ ਰਹੇ ਹਨਾ, ਅੱਜ ਕੱਲ੍ਹ ਨਾਲ ਲੇਟ ਆ, ਕੱਲ੍ਹ ਨਾਲ ਲੇਟ ਆ, ਤੇ ਅੱਜ ਇੰਨੇ ਲੇਟ ਹੋ ਗਿਆ। ਅੱਜ ਮੈਨੂੰ ਲੱਗਦਾ 5-6 ਟਰਾਲੀਆਂ ਲੇਟ ਆ ਹਨਾ, ਕਿ ਜ਼ਿਆਦਾ ਹੀ? ਹਜੇ 4 ਟਰਾਲੀਆਂ ਕਿ 3 ਹੋਈਆਂ, 1:30 ਵੱਜ ਗਏ। ਇੰਨਾ ਹੁਣ ਲਾਂਗੇ ਮਾੜੇ ਆਉਣ ਲੱਗ ਗਏ। ਬਸ ਏਰੀਆ ਤਕਰੀਬਨ ਮੋਟਾ ਮੋਟਾ ਖਿੱਚਿਆ ਗਿਆ, ਹੁਣ ਤਾਂ ਟੋਟੇ ਰਹਿ ਗਏ। ਟੋਟਿਆਂ 'ਚ ਫਿਰਦੇ ਆ ਧੱਕੇ ਖਾਂਦੇ। ਬਾਕੀ ਪਿੰਡਾਂ ਨੂੰ ਚਾਲੇ ਪਾ ਦੇਣੇ, ਇੱਕ ਅੱਧਾ ਦਿਨ ਹੀ ਆ ਤਾਂ 2 ਦਿਨ ਹੀ ਆ। ਜਾ ਯਾਰ, ਵਿਚਾਰੇ ਦੇ ਥੱਲੇ ਬਿਨਾਂ ਪੱਲੜ ਤੋਂ ਹੀ ਢੇਰੀ ਕਰਤੀ ਯਾਰ, ਪਤਾ ਨਹੀਂ ਕਿੰਨਾ ਕੁ ਕੱਸ ਤਰਸ ਜਿਹਾ ਆਉਂਦਾ ਯਾਰ। ਲੈ, ਬਿਨਾਂ ਪੱਲੜ ਤੋਂ ਯਾਰ ਢੇਰੀ ਕਰਤੀ ਕਰਦਾ ਹੁੰਦਾ। 2 ਦਿਨਾਂ ਦੇ ਕਾਫੀ ਧੱਕੇ ਖਾਣ ਤੋਂ ਬਾਅਦ ਫੇਰ ਲਾਂਗਾ ਠੀਕ ਮਿਲਿਆ। ਹੁਣ ਦੇਖ ਕੇ ਗਿਆ ਪਹਿਲਾਂ, ਅੱਗੇ ਦੇਖਦੇ ਹੈ ਨਹੀਂ ਸੀ, ਹਾਂ ਕਰ ਦਿੰਦੇ ਜੋ ਖੇਤ ਜਾਂਦੇ ਸੀ ਤੇ ਉੱਥੇ ਕੁਛ ਹੋਰ ਹੀ ਨਿਕਲ ਆਉਂਦਾ ਸੀ। ਹੁਣ ਅੱਗੇ ਵਾਹਣ ਦੇਖਿਆ 15 ਵਿੱਘੇ ਐ ਇੱਕ ਸਾਰ ਲੰਮੇ ਪਏ ਆ, ਵਿੱਘਾ ਚੌੜੇ ਤੇ 11 11 ਵਿੱਘੇ ਆ ਤੇ 5 ਵਿੱਘੇ ਆਹ ਇਹਦੇ ਵਿੱਚ ਹਰਾ ਬਾਥੂ ਹੈ, ਇਹਨਾਂ ਨੂੰ ਜਵਾਬ ਦੇਤਾ। ਇਹ ਫਿਰ ਬਾਥੂ ਵਾਲਾ ਯਾਰ ਬਹੁਤ ਬਲੇਡ ਚੱਕ ਹੀ ਆਉਂਦਾ, ਬੁਰੇ ਹਾਲ ਹੋ ਗਏ ਮਸ਼ੀਨ ਦੇ। ਉੱਠ ਖੜੀ ਯਾਰ ਹੁਣ ਤਾਂ ਬਹੁਤ ਰੈਸਟ ਵਾਲੀ 15 ਹੀ ਤੁਰੇ ਫਿਰਦੇ ਆ। ਰੋਟੀ ਆ ਗਈ ਹੋਰ ਆ ਜੇ। ਚੱਲ ਅਗਲੇ ਖੇਤ ਗਈ ਮਸ਼ੀਨ, ਛਾਪਲਿਆ ਤਾਂ ਨਹੀਂ ਪਿਆ? ਜਮਾਂ ਹੀ ਰਿਹਾ ਪਿਆ ਯਾਰ।
ਇਹ ਵਾਹਣ ਬਹੁਤ ਵਧੀਆ ਮਿਲਿਆ। ਉਹ ਵੇਖ ਕਿੱਥੋਂ ਤਾਈਂ ਲਾਮ ਹੈ ਇਹਦੀ। ਇੱਥੇ ਆ ਜਾਓ ਯਾਰ। ਜਮਾ ਅੰਦਰ ਤੋੜ ਚੱਲੀ ਜਾਂਦਾ ਇਹ ਤਾਂ ਲਾਣ ਸੁੱਕਾ, ਦੂਜੇ ਵੇਟ ਨਹਿਰ ਆਈ ਜਾਂਦਾ। ਬੈਕ ਵਾਲੇ ਨਾਲੋਂ ਆ ਵੀ ਜੁਗਾੜ ਸਹੀ ਆ, ਜਿਹੜਾ ਪਿੱਛੇ ਧੱਕਦੇ ਹੁੰਦੇ ਆ ਮੱਲ। ਆਪਣੇ ਜ਼ਿਆਦੇ ਉਹ ਮਗਰ ਪੀਂਘਾ ਜਿਹਾ ਹੁੰਦਾ ਜਿਹੜਾ Tractor ਦੇ, ਉਹਦੇ ਨਾਲ ਤੂੜੀ ਗਾਂਹ ਕਰਦੇ ਹੁੰਦੇ ਆ। ਤੇ ਇੱਥੇ ਆਹ ਬਣਾਈ ਫਿਰਦਾ ਬਾਈ, ਮਗਰੋਂ ਹੀ ਚੱਕਿਆ ਗਿਆ ਜੀ। 250 ਰੁਪਈਆ ਲੈਂਦਾ, 250 ਟਰਾਲੀ ਦਾ। ਆਹ ਯਾਰ ਛਾਵਾਂ ਨਾ ਕਿਤੇ ਨਹੀਂ ਮਿਲ ਸਕਦੀਆਂ, ਨਜ਼ਾਰੇ ਵਾਲੀ ਛਾਂ ਹਨਾ।
ਵੀਡੀਓ ਵੀ ਨਾ ਬਣਾਇਆ ਕਰ ਨਾਲ ਨਾਲ।
ਨਹੀਂ ਯਾਰ, ਸਵਰਾਜ ਵੇਹਣਿਆ ਇਹ ਕਿਵੇਂ ਤੁਰਦਾ। ਮੈਨੂੰ ਐਂ ਲੱਗਦਾ ਇਹ ਆਪਣਾ ਹੀ ਨਹੀਂ ਕਦੇ ਚੱਕਰ ਚੁੱਕਰ ਸੈੱਟ ਬੈਠੇ, ਤੇ ਚੱਕਰ ਥੋੜੇ ਜਿਹਾ ਆਪਣੀ ਮਸ਼ੀਨ ਦੇ ਜ਼ਿਆਦੇ ਆ। ਤੇ ਇਹ ਵੀ ਆਉਂਦਾ ਬਈ ਔਖਾ ਜਿਹਾ ਹੁੰਦਾ ਹੀ ਤੁਰਿਆ ਆਉਂਦਾ ਵੇ, ਪਹਿਲੇ ਲੋਜ ਆ ਤੇ ਮਸਾਂ ਹੀ ਤੁਰਦਾ ਇਹ ਵੀ। ਜ਼ੋਰ ਜਿਹਾ ਇਹਦਾ ਵੀ ਪੂਰਾ ਹੀ ਲੱਗਦਾ ਯਾਰ, ਪਰ ਇੰਨਾ ਵੀ ਸਲੋ ਰੇਸ ਜੀ ਤੇ ਚੱਲੀ ਜਾਂਦੇ ਰਹਿੰਦੇ ਸਵਰਾਜ ਸਾਲੇ। ਹਾਂਜੀ ਵੇਹਣੇ ਆ ਕਿੰਨੇ ਚੱਕਰਾਂ ਚੁੱਕਰਾਂ ਦੇ ਚੱਲਦਾ ਯਾਰ। ਜੇ ਤਾਂ ਸਾਡਾ ਪਿੰਡ ਦੀ ਮਿੱਟੀ ਹੁੰਦੀ ਤਾਂ ਇੱਥੋਂ ਜਮਾਂ ਹੀ ਨਹੀਂ ਲੰਘਦਾ ਜੀ, ਪਰ ਇਹ ਰਾਸਤਾ ਨਾ ਵੇਖੋ ਪੱਕਾ ਹੀ ਹੈ ਕੰਮ, ਕੋਈ ਟੈਨਸ਼ਨ ਵਾਲੀ ਗੱਲ ਨਹੀਂ।
ਰੇਤੇ ਦਾ ਨਜ਼ਾਰਾ ਯਾਰ, ਕੋਈ ਚੱਕਰ ਹੀ ਨਹੀਂ। ਉਹ ਟਰਾਲੀ ਸੱਚ ਲੋਡ ਨਹੀਂ ਲਵਾ ਦੇਣੀ ਸੀ ਹੁਣੀ ਮੈਂ। ਓ ਓ ਓ ਓ ਓ ਮੋਟਰਸਾਈਕਲ ਤਾਂ ਬਾਹਰ ਖੜਾ ਰਹਿਣ ਦੇ। ਜਿਹੜੀ ਮੋਟਰਸਾਈਕਲ ਨਾਲ ਭੈੜੀ ਹੁੰਦੀ ਆ ਤੂੜੀ ਵਾਲਿਆਂ ਨੂੰ ਪਤਾ ਹੀ ਹੋਊਗਾ। ਕੁਛ ਅਸੀਂ ਤਾਂ ਜ਼ਿਆਦੇ ਉਹ ਹੋ ਜਾਂਦੇ ਆ ਆਦੀ। ਉਹ ਆ ਲਾ ਲੈ, ਗਾਂਹ ਵੀ ਖਾਲਾ, ਇੱਧਰ ਵੀ ਖਾਲਾ ਤੇ ਲਿਜਾਣਾ ਪਤਾ ਨਹੀਂ ਕਿੱਥੇ ਆਣੇ। ਉਹ ਪਈ ਤੇ ਨਹੀਂ ਠੱਲਿਆ ਗਰੀਬ ਨੇ, ਫੇਰ ਮੈਨੂੰ ਆਖਣਗੇ ਲੜਦਾ ਆ। ਲੜੇ ਤਾਂ ਬੰਦਾ ਹੁੰਦਾ। ਹਾਂ, ਪੱਖਾ ਲਾਈ ਬੈਠਿਆ ਚੋਬਰ, ਤਾਂ ਲਾ ਨਹੀਂ ਰਹੇ ਟਰਾਲੀ। ਯਾਰ ਇਹ ਸੂਤਾ ਮਾਰੂਗਾ। ਆਓ ਵੇ, ਮਰੇਲਕੋਟਲੇ ਦਾ ਬਣਿਆ ਪੱਖਾ। ਬਸ ਅੱਜ ਸੋਚਿਆ ਸੀ ਵੀ ਜਾ ਕੇ ਪਵਾਂਗੇ, ਆ ਕਰਿਆ ਪਿਆ ਕੰਮ ਫੇਰ। ਸ਼ਾਬਾਸ਼। ਲਾਸਟ ਵਾਲੀ ਸਿੱਟੀ ਜਾਵਾਂ ਹੈ, ਲਾਸਟ ਵਾਲੀ ਸਿੱਟੀ। ਪਹਿਲਾਂ ਵਾਲੀਆਂ ਤਾਂ ਚੱਲ ਚੱਲੀ ਗਈਆਂ। ਤੁਰੀ ਜਾਂਦੇ, ਤੁਰੀ ਜਾਂਦੇ, ਚੱਲ ਖਾਂ। ਉਹ ਹੱਥ ਲਾ ਲਾ, ਹੌਲੀ ਹੌਲੀ। ਉਹ ਤੁਰੀ ਤਾਂ ਜਾਣ ਦੇ ਹੌਲੀ। ਹੱਥ ਤਾਂ ਮੈਂ ਊਂ ਕਰਦਾ ਓਏ, ਆਉਂ ਜਾਂਦੀ ਆ।
ਗਈ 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 ਗਈ।
ਐਂ ਧੱਕਣੀ ਸੀ। ਉਹ ਉਰੇ ਨਾਲ ਚਿੰਬੜ ਜਾ ਜੇ, ਹੌਲੀ ਓਏ। ਓ ਇੱਥੇ ਧੱਕ ਕੇ ਰੱਖ ਯਾਰ, Tractor ਤੇ ਨਾ ਜਾ ਪਏ ਇਹ।
ਨਹੀਂ ਜਾਂਦੀ Tractor ਤੇ ਨਹੀਂ ਜਾਂਦੀ ਇੰਨੀ ਛੇਤੀ।
ਬਾਦਸ਼ਾਹ ਹੋਣਾ ਦਾ
ਸੰਗਲ ਕੱਢ ਦਿਆਂ।
ਹੋਰ
ਹਾਂ।
ਨਾਲ ਹੀ ਚਿੰਬੜ ਜਾ। ਸਹੀ ਆ, ਸ਼ਾਬਾਸ਼।
ਜਾ ਯਾਰ,
ਬਹੁਤ ਤਗੜੇ।
ਤਗੜੀ ਆ ਜਿਹੜੀ ਕੱਟੀ ਜਾਂਦੀ ਜਾਲੀ। ਜੇ ਕਿਸਾਨ ਮਿਹਨਤ ਕਰਦਾ ਤਾਂ ਇੱਥੋਂ ਦਾ ਕਰਦਾ, ਰਾਜਸਥਾਨ ਹਰਿਆਣੇ ਦਾ ਯਾਰ। ਅੱਜ ਵੀ ਆਹ ਵੇਖ ਲਓ ਤੁਸੀਂ, ਹੱਥੀਂ ਕਣਕਾਂ ਵੱਢ ਦੇਣਾ ਯਾਰ, ਬੁਰੇ ਹਾਲ ਆ। ਉਹ 11 ਵਜੇ ਪਏ, ਹੁਣ ਕੱਢੀ ਜਾਂਦੇ ਆ ਵਿਚਾਰੇ। ਬਹੁਤ ਮਿਹਨਤ ਆ ਯਾਰ ਇੱਥੇ ਕਿਸਾਨੀ 'ਚ। ਉਹਨੇ ਆਉਂਦੇ ਫੜਦੇ ਤੇ ਉਹਨੇ ਦਾ ਤੇਲ ਪੈ ਜਾਂਦਾ। ਦੋ ਡਰਮ ਪਹਿਲਾਂ ਮੁੱਕ ਗਏ, 4 ਦਿਨ ਹੋ ਗਏ ਐਂ ਢੋਈ ਜਾਂਦੇ, 6500 ਦਾ ਨਿੱਤ ਲੈ ਜਾਂਦੇ, 6500 ਦਾ ਖਾ ਜਾਂਦਾ ਚੋਬਰ। ਟਰਾਲੀਆਂ ਭਰਦਾ ਮਿਲਦਾ 18 17। ਬਾਹਲਾ ਤੇਲ ਮੱਚੀ ਜਾਂਦਾ ਦਾ, ਤੇਲ ਮਾੜਾ ਇਹਨਾਂ ਦਾ। ਅੱਧੇ ਲੀਟਰ ਦੀ ਐਵਰੇਜ ਟਰਾਲੀ ਮਗਰ ਵੱਧ ਫਰਕ ਪੈ ਗਿਆ। ਪਹਿਲਾਂ 3.5 ਦੇ ਰਹਿੰਦੀ, ਹੁਣ 4 ਤੋਂ ਘੱਟਦੇ ਨਹੀਂ। ਨਾਲੇ ਉਦੋਂ ਸੌਖਾ ਰਾਤ ਦੇ ਡਾਂਗਰ ਸੁੱਕ ਗਏ। ਚੱਲ ਬਿੱਲੂ ਢੋਈਏ ਫਿਰ। 10 ਵੱਜ ਗਏ ਤਾਂ ਤੇਲ ਤੂਲ ਪਾਉਂਦਿਆਂ ਨੂੰ। ਕਿਹੜਾ 40 ਮਿੰਟ ਹੋ ਗਏ ਟਰਾਲੀ ਲੱਗੀ ਨੂੰ ਤੇ ਟਰਾਲੀ ਅੱਧੀ ਨਹੀਂ ਹੋਈ।